ਮੀਰੀ ਪੀਰੀ ਵਾਲੇ ਸੱਚੇ ਪਾਤਸ਼ਾਹ ਗੁਰੂ, ਕਵਿਤਾ ਦਾ ਵੈਣ ਕਰ ਦੇਣਾ ਜੀ ਸ਼ੁਰੂ। ਕਵਿਤਾ ਦਾ ਵੈਣ ਕਰ ਦੇਣਾ ਜੀ ਸ਼ੁਰੂ।
ਔਗਣ ਜੋ ਮੇਰੇ ਜ਼ਿੰਦਗੀ ਚੋਂ ਛਾਣ ਦੇ, ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ ਤੂੰ ਦਾਤਾ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਚਰਨਾਂ 'ਚ ਤੁਹਾਡੇ ਰਹੇ ਧਿਆਨ ਜੁੜਿਆ, ਮਾੜੇ ਕਰਮਾਂ ਤੋਂ ਮੁਖ ਰਹੇ ਮੋੜਿਆ। ਮਾੜੇ ਕਰਮਾਂ ਤੋਂ ਮੁਖ ਰਹੇ ਮੋੜਿਆ।
ਹਿਰਦੇ ਚੋਂ ਕੱਢ ਜਾੜ ਤੋਂ ਗੁਮਾਨ ਦੇ, ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਦਇਆਵਾਨ ਰੱਖੀ ਚਰਨਾਂ ਦੇ ਪਾਸ ਜੀ, ਗਿਆਨ ਵਾਲਾ ਹੋ ਜੇ ਹੈਰ ਦੇ ਚ ਵਾਸ ਜੀ। ਗਿਆਨ ਵਾਲਾ ਹੋ ਜੇ ਹੈਰ ਦੇ ਚ ਵਾਸ ਜੀ।
ਹਾਂ, ਆ ਜਾਣ ਬਲ ਰੱਬੀ ਪ੍ਰੀਤ ਪਾਨ ਦੇ, ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ ਤੂੰ ਦਾਤਾ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਤੇਰੀ ਰਹਿਮਤ ਰਸ ਚਾਵਾ ਪੀਵਣਾ, ਅੰਗ ਸੰਗ ਤੁਹਾਨੂੰ ਮਾਣ ਚਾਵਾ ਜੀਵਣਾ। ਅੰਗ ਸੰਗ ਤੁਹਾਨੂੰ ਮਾਣ ਚਾਵਾ ਜੀਵਣਾ।
ਰਹਿਮਤਾਂ ਦੇ ਝੋਲੀ ਪਾ ਮੈਨੂੰ ਦਾਨ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਪ੍ਰੇਮ ਭਾਵਨਾ ਦਾ ਝਾੜ ਜਾਵੇ ਰੰਗ ਜੀ, ਹਉਮੈ ਵਾਲੇ ਨਾਗ ਸਕਣ ਨਾ ਡੰਗ ਜੀ। ਹਉਮੈ ਵਾਲੇ ਨਾਗ ਸਕਣ ਨਾ ਡੰਗ ਜੀ।
ਉਹ ਲੱਗ ਜਾਣ ਪੰਖ ਪ੍ਰੇਮ ਦੀ ਉਡਾਨ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ ਤੂੰ ਦਾਤਾ। ਪਿਆਰ ਵਾਲੀ ਢਾਲ ਸਾਡੇ ਉੱਤੇ ਤਾਣ ਦੇ।
ਕਰ ਕਿਰਪਾ ਜੀ ਜੀਵਨ ਸਵਾਰਿਓ, ਭਵ ਸਾਗਰ ਚੋਂ ਪਾਰ ਜਾਇ ਉਤਾਰਿਓ। ਭਵ ਸਾਗਰ ਚੋਂ ਪਾਰ ਜਾਇ ਉਤਾਰਿਓ।
ਰਹਿਣ ਸਦਾ ਖਿਆਲ ਆਪ ਦੇ ਧਿਆਨ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਪੈਂਦੇ ਲਈ ਜਿਵੇਂ ਰੱਖਿਆ ਪਿਆਰ ਹੈ, ਥੋਡੀ ਮਹਿਮਾ ਗੁਰੂ ਅਪਰ ਅਪਾਰ ਹੈ। ਥੋਡੀ ਮਹਿਮਾ ਗੁਰੂ ਅਪਰ ਅਪਾਰ ਹੈ।
ਭੁੱਲਾਂ ਮੇਰੀਆਂ ਨੂੰ ਪਿਆਰ ਵਿੱਚ ਜਾਣ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।
ਭੁੱਲਾਂ ਬਖਸ਼ਾਇਓ ਅਕਲੋਂ ਗਵਾਰ ਹਾਂ, ਕਿਵੇਂ ਹੈ ਨਿਭਾਉਣੀ ਜਾਣ ਦਾ ਨਾ ਸਾਰ ਹਾਂ। ਕਿਵੇਂ ਹੈ ਨਿਭਾਉਣੀ ਜਾਣ ਦਾ ਨਾ ਸਾਰ ਹਾਂ।
ਉਹ ਲਿਖੇ ਮਨਦੀਪ ਲਿਖੇ ਮਨਦੀਪ ਛੰਦ ਥੋਡੀ ਸ਼ਾਨ ਦੇ, ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ ਤੂੰ ਦਾਤਾ। ਪਿਆਰ ਵਾਲੀ ਢਾਲ ਸਿਰ ਉੱਤੇ ਤਾਣ ਦੇ।